ਦੀਆਂ ਪੈ ਗਈਆਂ, ਸਕੂਲੇ ਚੰਗੇ ਸੀ, ਰਮਾਨ ਨਾਲ ਨਿਕਲ ਤੇ ਜਾਈਦਾ ਸੀ। ਇੱਥੇ ਤਾਂ ਘਰ ਦੇ ਟਿਕਣ ਨਹੀਂ ਦਿੰਦੇ, ਕਦੀ ਚਾਹ ਦੇ ਆ, ਕਦੀ ਰੋਟੀ ਦੇ ਆ। ਪਾਪਾ, ਬੂਹਾ ਤੇ ਖੁੱਲਾ ਹੀ ਆ। ਪਾਪਾ, ਓ ਪਾਪਾ, ਪਾਪਾ, ਹੋਸ਼ ਕਰ, ਤੂੰ ਤੇ ਐ ਪਿਆ ਜਿੱਦਾਂ ਲਾਸ਼ ਪਈ ਹੁੰਦੀ ਆ। ਸੂਰਜ ਵੇਖ ਕਿੱਥੇ ਚੜ ਆਇਆ।
ਚੜ ਗਿਆ ਤੇ ਮੈਂ ਲਾਵਾਂ।
ਸੂਰਜ ਨਾ ਲਾ, ਤੂੰ ਆਪਣੇ ਉੱਤੋਂ ਚਾਦਰ ਲਾ ਤੇ ਉੱਠ ਕੇ ਚਾਹ ਪੀ ਲੈ।
ਲਿਆ ਪਾ ਫਿਰ ਚਾਹ।
ਆ ਨਾਲੇ ਪੱਖਾ ਤੇ ਮੈਂ ਗਾਈ ਨੂੰ ਕਰਕੇ ਗਿਆ, ਤੂੰ ਆਪਣੇ ਵੱਲ ਨੂੰ ਕਰਕੇ ਪਿਆ ਵਾ।
ਉਹ ਮੱਛਰ 'ਚ ਕਿਹੜੀ ਨੀਂਦ ਆਉਂਦੀ, ਇੱਕ ਦਿਨ ਤੂੰ ਪੈ ਕੇ ਵੇਖ, ਤੈਨੂੰ ਲੱਗੇ ਪਤਾ।
ਕਿੱਦਾਂ ਗਾਈ ਨੂੰ ਪਿਆ ਫਰਕ?
ਮੈਨੂੰ ਤੇ ਰਾਤ ਦਾ ਦੱਸਿਆ ਨਹੀਂ, ਤੂੰ ਪੁੱਛ ਲੈ ਗਾਂਹ ਹੋ ਕੇ। ਨਾਲੇ ਤੂੰ ਕਿੱਥੇ ਚੱਲਿਆ ਤੜਕੇ ਤਿਆਰ ਹੋ ਕੇ?
ਉਹ ਮੈਂ ਤੇ ਪੁੰਨਿਆ ਚੱਲਿਆ ਨਹਾਉਣ।
ਜਾ ਰਿਹਾ ਹੋਇਆ ਹੋਇਆ, ਇਸੇ ਬਹਾਨੇ ਨਹਾ ਤੇ ਲਏਗਾ।
ਆ ਬੂਹਾ ਨਾਲੇ ਤੂੰ ਖੁੱਲਾ ਛੱਡਿਆ ਤੇ ਭਾਵੇਂ ਕੋਈ ਗਾਈ ਖੋਲ ਕੇ ਲੈ ਜਾਂਦਾ। ਪਾਪਾ, ਨਾਲੇ ਤੂੰ ਇਹਨਾਂ ਹਲਕਾ ਰੰਗ ਕਰਾਉਣਾ ਤੇ ਪੇਂਟਰ ਤੇਰਾ ਅੱਜ ਫੇਰ ਨਹੀਂ ਆਇਆ।
ਉਹ ਕਿਹਾ ਸੀ ਪਿੰਡ ਵਾਲੇ ਸੋਨੀ ਨੂੰ, ਉਹ ਵੀ ਤੇਰੇ ਵਾਂਗੂ ਢੀਠ ਹੀ ਬੜਾ ਲਾਰੇ ਹੀ ਲਾਉਂਦਾ ਰਹਿੰਦਾ, ਅੱਜ ਆਉਣਾ ਕੱਲ ਆਉਣਾ। ਆਹ ਫੜ ਤੂੰ ਫੋਨ ਤੇ ਆਪਣੇ ਮਾਮੇ ਨੂੰ ਲਾ ਨੰਬਰ, ਉਹਨੂੰ ਕਹਿੰਨੇ ਕਿ ਪੇਂਟਰ ਕੱਲ।
ਇੱਕ ਤੇ ਪਾਪਾ ਤੁਸੀਂ ਮਾਮਾ ਬੜਾ ਪ੍ਰਧਾਨ ਕੀਤਾ ਆ, ਕੋਈ ਵੀ ਕੰਮ ਹੋਵੇ ਲਾ ਆਪਣੇ ਮਾਮੇ ਨੂੰ ਫੋਨ, ਕੋਈ ਕੰਮ ਤੇ ਆਪ ਕਰ ਲਿਆ ਕਰੋ।
ਉਹ ਗੁੱਲੂ ਨੇ ਕੀ ਨਾਂ ਦੱਸਿਆ ਸੀ ਆਪਣੇ ਰਿਸ਼ਤੇਦਾਰ ਦਾ ਜਿਹਦੇ ਘਰ ਰੰਗ ਕਰਨ ਜਾਣਾ ਵਾ?
ਉਸਤਾਦ ਜੀ, ਸੇਵਾ ਸਿੰਘ ਦਾ ਘਰ ਦੱਸਿਆ ਸੀ ਉਹਨਾਂ ਨੇ।
ਚੱਲ ਪੁੱਛ ਲੈਨੇ ਇੱਥੋਂ ਗਾਲੀਆਂ ਕਿੱਥੋਂ।
ਆ ਪੁੱਛ ਲੈਣੇ ਉਸਤਾਦ ਜੀ ਅੱਗੋਂ।
ਉਹ ਵੀਰ, ਸੇਵਾ ਸਿੰਘ ਦਾ ਘਰ ਕਿਹੜਾ ਇੱਥੇ?
ਅਸੀਂ ਨੀ ਦੱਸਣਾ, ਜਾਓ।
ਕਿਉਂ, ਤੁਸੀਂ ਕਿਉਂ ਨਹੀਂ ਦੱਸਣਾ?
ਪਿਛਲੀ ਦੀਵਾਲੀ ਜਦੋਂ ਦੀ ਸਾਡੀ ਬੀਬੀ ਨੇ ਲੱਤਾਂ ਹਲਵਾਈ ਚਲਾਤੀ ਨਾ, ਉਦੋਂ ਦੀ ਨਹੀਂ ਬਣਦੀ ਸਾਡੀ ਉਹਨਾਂ ਨਾਲ।
ਫਿਰ ਬਾਨੀ ਵੀ ਕਿੱਥੇ ਸੀ? ਅਗਲੇ ਦੀਵਾਲੀ ਤੇ ਤੁਹਾਡਾ ਦਵਾਲਾ ਕੱਢਣ ਲੱਗੇ ਸੀ।
ਚਲੋ ਹੋਰ ਕਿਸੇ ਨੂੰ ਅੱਗੋਂ ਪੁੱਛ ਲੈਨੇ ਆ ਜੀ, ਇਹਨਾਂ ਨਹੀਂ ਦੱਸਣਾ।
ਉਹ ਛੋਟੇ, ਸੇਵਾ ਸਿੰਘ ਦਾ ਘਰ ਕਿਹੜਾ ਵਾ?
ਆਹ ਕਾਲੇ ਗੇਟ ਤੋਂ ਅਗਲਾ ਗੇਟ ਉਹਨਾਂ ਦਾ ਹੀ ਆ।
ਆਹ ਪਾਣੀ ਹਜੇ ਵੀ ਵਗਦਾ। ਉਹ ਨਿੱਕਿਆ ਕਰੀ ਚੇਤਾ ਕਰਾ ਦੀ, ਸ਼ਾਮਾਂ ਡਾਕਟਰ ਨੂੰ ਫੋਨ ਕਰਨਾ ਹੀ ਆ।
ਆਹ ਕੌਣ ਆ ਗਿਆ?
ਉਹ ਗੱਲ ਸੁਣ, ਉਹ ਜੇ ਕੋਈ ਵੋਟਾਂ ਵਾਟਾਂ ਵਾਲਾ ਹੋਊਗਾ ਨਾ, ਮੈਂ ਆਖਿਆ ਨਹੀਂ ਪਾਪਾ ਘਰ।
ਹਾਂਜੀ।
ਬਾਬੂ, ਸੇਵਾ ਸਿੰਘ ਦਾ ਘਰ ਆ?
ਨਹੀਂ, ਘਰ ਨਹੀਂ, ਇਹ ਹਵੇਲੀ ਆ।
ਓਏ, ਉਹ ਤੇ ਮੈਨੂੰ ਵੀ ਦੇਣ ਡਿਆ ਹਵੇਲੀ ਆ। ਡੈਡੀ ਤੇਰਾ ਨਾਂ ਨਹੀਂ ਆ ਸੇਵਾ ਸਿੰਘ?
ਹਾਂਜੀ ਹਾਂਜੀ।
ਮੈਨੂੰ ਗੁੱਲੂ ਨੇ ਘੱਲਿਆ ਵਾ, ਕਹਿੰਦਾ ਰੰਗ ਕਰਨਾ, ਪੇਂਟਰ ਆ ਮੈਂ।
ਅੱਛਾ ਅੱਛਾ, ਗੁੱਲੂ ਮਾਮੇ ਨੇ।
ਆਹੋ।
ਆ ਜਾਓ ਆ ਜਾਓ।
ਉਹ ਲੈ ਆ ਪੌੜੀ ਅੰਦਰ।
ਆ ਪਾਪਾ ਪੇਂਟਰ ਆਇਆ।
ਉਹ ਆਇਆ ਤੇ ਭਾ ਇੱਥੇ ਮੈਂ ਹੁਣ ਮਿਲਣੀ ਕਰਨੀ ਆਉਣਾ ਮੈਂ।
ਬਹਿ ਜਾਓ।
ਉਹ ਨਹੀਂ, ਬਹਿਣਾ ਨਹੀਂ ਆ। ਇਹ ਦੱਸੋ ਰੰਗ ਆ ਟੋਕੇ ਨੂੰ ਕਰਨਾ ਵਾ?
ਉਹ ਨਹੀਂ, ਟੋਕੇ ਨੂੰ ਨਹੀਂ ਕਰਨਾ, ਉਹ ਘਰ ਕਰਨਾ ਰੰਗ।
ਚਲੋ ਫਿਰ ਘਰ ਲੈ ਕੇ ਜਾਓ, ਕਿੱਥੇ ਘਰ ਆ ਤੇ? ਆ ਕਿੱਦਾਂ ਟੋਕਾ ਵੇਚਣਾ ਆ?
ਜੇ ਟੋਕਾ ਤੁਹਾਨੂੰ ਵੇਤਾ ਤੇ ਗਾਈਆਂ ਨੂੰ ਅਸੀਂ ਰਸ ਪਾਉਣੇ ਆ।
ਉਹ ਮੈਂ ਕਿਹਾ ਵਾਵਾ ਪੁਰਾਣਾ ਆ, ਹੋ ਸਕਦਾ ਤੁਸੀਂ ਨਵਾਂ ਲਿਆਉਣਾ ਹੋਵੇ।
ਉਹ ਭਾ, ਤੂੰ ਸੌਦੇਬਾਜ਼ੀਆਂ ਘੱਟ ਕਰ ਤੇ ਆਪਣਾ ਰੰਗ ਦਾ ਦੱਸ।
ਮਾਰ ਫਿਰ ਆਪਣੇ ਭਾਪੇ ਨੂੰ ਆਵਾਜ਼ ਤੇ ਜਗ੍ਹਾ ਵਿਖਾਓ ਜਿਸ ਰੰਗ ਕਰਨਾ।
ਉਹ ਪਾਪਾ ਆ ਜਾ। ਚਲੋ ਆਓ।
ਆ ਮੋਟਰਸਾਈਕਲ ਲੱਗਾ ਰਹਿੰਦੀ ਇੱਥੇ ਹੀ।
ਉਸਤਾਦ ਜੀ, ਕਿੱਥੇ ਗਿਆ ਘਰ? ਮੇਰਾ ਤੇ ਮੋਢਾ ਵੀ ਟੁੱਟ ਚੱਲਿਆ।
ਉਹ ਕਿੰਨੀ ਕੁ ਦੂਰ ਆ ਘਰ ਤੁਹਾਡਾ?
ਆ ਬਸ ਆ ਗਿਆ ਵਾ।
ਗਾਈ ਤੁਸੀਂ ਹਵੇਲੀ ਬੰਨੀ ਆ, ਵੱਛੀ ਇੱਥੇ ਬੰਨੀ, ਕੀ ਗੱਲ ਇਹਨੂੰ ਹਵੇਲੀ ਨੀਂਦ ਨਹੀਂ ਆਉਂਦੀ?
ਹੋਰ ਫੇਰ ਪੇਂਟਰ ਸਾਹਿਬ, ਚਾਹ ਹੋ ਜੇ ਘੁੱਟ ਘੁੱਟ।
ਨਹੀਂ ਜੀ, ਚਾਹ ਤਾਂ ਮੈਂ ਪੀ ਗਿਆ ਵੇ।
ਅਸੀਂ ਵੀ ਕੜੀ ਬਣਾ ਕੇ ਰੱਖੀ ਆ।
ਉਹ ਰੰਗ ਇਹਨੂੰ ਫਰਾਉਣਾ ਵਾ?
ਹੋਰ ਅੰਦਰ ਭਾਂਡਿਆਂ ਨੂੰ ਫਰਾਉਣਾ ਆ।
ਉਹ ਭਰਾ, ਜਿੱਦਾਂ ਦੀ ਇਹਦੀ ਹਾਲਤ ਆ ਨਾ, ਸਕੱਤਰ ਨੂੰ ਸੱਦ ਕੇ ਇਹਨੂੰ ਥੋੜਾ ਫਰਾਓ।
ਉਹ ਭਾ, ਕਿਹੋ ਜਿਹੀਆਂ ਗੱਲਾਂ ਕਰਨ ਡਿਆ ਈ, ਸਾਰੇ ਘਰ ਨੂੰ ਰੰਗ ਫਰਾਉਣਾ ਆ।
ਸਾਰੇ ਘਰ ਨੂੰ? ਉਹ ਪਹਿਲਾਂ ਆ ਕੰਧਾਂ ਪਲਸਤਰ ਕਰਾ ਲਓ, ਇੱਟਾਂ ਤੇ ਬੁਰਸ਼ ਨੀ ਚੱਲਦਾ।
ਉਹ ਜਿੰਨਾ ਪਲਸਤਰ ਹੋਇਆ ਅੰਦਰੋਂ ਬਾਹਰੋਂ ਉਹਨਾਂ ਕੀ ਕਰਨਾ ਆ।
ਉਹ ਪਹਿਲੋਂ ਕਦੋਂ ਦਾ ਕੀਤਾ ਰੰਗ?
ਪਤਾ ਨਹੀਂ, ਜਦੋਂ ਦੀ ਮੈਂ ਹੋਸ਼ ਸੰਭਾਲੀ ਮੈਂ ਤਾਂ ਕਦੀ ਹੁੰਦਾ ਵੇਖਿਆ ਨਹੀਂ।
ਜਿੱਦਾਂ ਤੇਰਾ ਰੰਗ ਉੱਡਾ, ਮੈਨੂੰ ਤਾਂ ਲੱਗਦਾ ਇਹਨਾਂ ਕਦੀ ਤੈਨੂੰ ਵੀ ਸੱਬ ਨਹੀਂ ਲਾਇਆ।
ਉਹ ਭਾ, ਸਾਬਣਾ ਬੋਲ ਕੇ ਤੇ ਤੈਨੂੰ ਨਾ ਰੰਗ ਦੀਏ। ਨਾਲੇ ਜਿਹੜੇ ਕੰਮ ਆਇਆ ਉਹ ਕੰਮ ਕਰ, ਬਹੁਤਾ ਬੋਲਣ ਦੀ ਲੋੜ ਨਹੀਂ ਆ।
ਦੱਸ ਫਿਰ ਕਿਹੜਾ ਰੰਗ ਕਰਨਾ ਵਾ?
ਰੰਗ ਇਹਨੂੰ ਮਿੱਟੀ ਰੰਗਾ ਕਰ ਦੇ।
ਮਿੱਟੀ ਰੰਗਾ? ਇਹਦੇ ਨਾਲੋਂ ਚੰਗਾ ਫਿਰ ਕੰਧਾਂ ਨੂੰ ਪੋਚਾ ਮਾਰ ਲੈਂਦੇ, ਨਾਲੇ ਤੁਹਾਡੇ ਰੰਗ ਦੇ ਪੈਸੇ ਬਚ ਜਾਂਦੇ।
ਆ ਭਾ, ਰੰਗ 'ਚ ਫੈਵੀਕੋਲ ਵੀ ਪਊਗਾ?
ਤੇ ਹੋਰ ਰੰਗ ਅਸੀਂ ਥੁੱਕ ਪਾ ਕੇ ਮਾਰਨਾ ਵਾ?
ਰੰਗ ਏਦਾਂ ਮਾਰਿਓ ਵੀ ਥੱਲੜੀਆਂ ਖਰਾਬ ਕੰਧਾਂ ਦਾ ਪਤਾ ਨਾ ਲੱਗੇ।
ਆ ਜਿੰਨੇ ਤੂੰ ਸਵਾਲ ਜਵਾਬ ਕਰਨ ਡਿਆ ਨਾ, ਆ ਸਾਈਡ ਤੇ ਕਰਕੇ ਨਾ ਮੈਂ ਤੇਰੇ ਕੰਨਾਂ ਤੇ ਵੀ ਏਦਾਂ ਮਾਰਨੀ ਆ, ਪਤਾ ਉਹਨਾਂ ਦਾ ਵੀ ਨਹੀਂ ਲੱਗਣਾ।
ਉਹ ਭਾ, ਤੈਨੂੰ ਪੈਸੇ ਦੇ ਕੇ ਕੰਮ ਕਰਾਉਣਾ ਆ, ਸਵਾਲ ਜਵਾਬ ਨਾ ਕਰਾਂ ਤੇ ਹੋਰ ਤੇਰੀ ਪੂਜਾ ਕਰਾਂ?
ਚੱਲ ਠੀਕ ਆ, ਲਿਆਓ ਲਿਖੋ ਫਿਰ ਸਮਾਨ, ਲਿਆਓ ਪੈਨ ਕਾਪੀ।
ਪੈਨ ਕਾਪੀ ਹੁਣ ਤੇ ਲੱਭਣੀ ਨਹੀਂ, ਤੇਰੇ ਕੋਲ ਨੀ ਹੈਗੀ?
ਉਹ ਪਿੰਦੇ, ਗੱਲ ਸੁਣੀ।
ਆ ਗਿਆ ਉਸਤਾਦ ਜੀ।
ਉਹ ਪੈਨ ਕਾਪੀ ਕਿੱਥੇ ਆ?
ਉਸਤਾਦ ਜੀ, ਝੋਲੇ 'ਚ ਹੀ ਆ ਪੈਨ ਕਾਪੀ ਦੇ।
ਦੇ ਕੱਢ ਕੇ।
ਉਸਤਾਦ ਜੀ, ਫੜਿਓ ਸਮਾਨ।
ਉਹ ਆ ਭਾ, ਚਾਬੀਆਂ ਪਾਣੇ ਕਿੱਧਰ ਲਈ ਫਿਰਦੇ ਜੋ? ਅਸੀਂ ਤੁਹਾਡੇ ਕੋਲ ਰੰਗ ਕਰਾਉਣਾ, ਮੋਟਰ ਨਹੀਂ ਖਲਾਉਣੀ।
ਓਏ ਉਸਤਾਦ ਜੀ ਹੁਣੀ ਪਲੰਬਰ ਵੀ ਆ, ਸਾਰੇ ਕੰਮ ਜਾਣਦੇ ਆ।
ਜੇ ਉਸਤਾਦ ਤੇਰਾ ਸਾਰੇ ਕੰਮ ਜਾਣਦਾ, ਫੇਰ ਤੇ ਲਾਊ ਸਾਡੇ ਰੰਗ ਨੂੰ ਵੀ ਰੰਗ। ਉਹ ਸੱਚ ਭਾ, ਪੱਟੀ ਵੀ ਮਾਰ ਦਿੰਦੇ ਜੋ?
ਹਾਂਜੀ, ਫੱਟੀ ਮਾਰ ਦਈਦੀ ਆ ਜੇ ਕੋਈ ਸਾਡੇ ਕੰਮ 'ਚ ਬਹੁਤਾ ਨੁਕਸ ਕੱਢੇ ਤੇ। ਚੱਲ ਆ ਫੜ ਫਿਰ ਲੈ ਸਮਾਨ।
ਚੱਲ ਆ, ਉੱਥੇ ਬਹਿ ਕੇ ਲਿਖਦੇ ਆ। ਲਿਖਾ ਭਾ ਸਮਾਨ।
ਏਦਾਂ ਕਰ, ਵੀਹ ਕਿਲੋ ਕਲੀ ਲਿਖ ਲਾ।
ਹੈ ਵੀਹ ਕਿਲੋ ਕਲੀ? ਕਰਾਉਣਾ ਤੇ ਅਸੀਂ ਪੇਂਟ ਆ, ਤੇ ਤੂੰ ਕਲੀ ਕਿੱਧਰ ਲਿਖਾਈ ਜਾਨਾ?
ਓਏ ਉਹ ਤੇ ਮੈਂ ਆਪਣੇ ਹੱਥ ਹੀ ਲਿਖਾਉਣ ਡਿਆ ਵਾਂ, ਮੇਰੇ ਵੀ ਘਰ ਵੱਜਣ ਵਾਲੀ ਸੀ। ਮੈਂ ਕਿਹਾ ਤੁਸੀਂ ਸਮਾਨ ਲਿਆਉਣਾ ਹੀ ਆ, ਮੈਂ ਕੀ ਪੈਸੇ ਖਰਚਣੇ ਆ, ਇੱਥੋਂ ਲੈ ਜਾਊਂਗਾ।
ਕਿਉਂ, ਤੈਨੂੰ ਦੁਕਾਨਾਂ ਵਾਲੇ ਵੜਨ ਨਹੀਂ ਦਿੰਦੇ?
ਓ ਯਾਰ, ਮੈਂ ਕਿਹਾ ਤੁਹਾਡੇ ਇੱਥੇ ਸਮਾਨ ਆਉਣਾ ਹੀ ਆ, ਇੱਥੋਂ ਲੈ ਜਾਊਂਗਾ, ਮੈਂ ਕਿੱਧਰ ਪੈਸੇ ਖਰਚਦਾ ਫਿਰੂੰਗਾ। ਚੱਲ ਏਦਾਂ ਕਰ ਫਿਰ, ਤੀਹ ਕੁ ਲੀਟਰ ਪੇਂਟ ਲਿਖ ਲਾ, ਦੋ ਟੂਪਾਂ ਲਿਖ ਲਾ ਤੇ ਤਿੰਨ ਕੁ ਬੁਰਸ਼ ਲੈ ਲਈ।
ਇਹ ਬੁਰਸ਼ ਕਿਹੜੇ ਲਿਆਉਣੇ ਆ?
ਦੰਦਾਂ ਵਾਲੇ ਲੈ ਆਈ। ਤੈਨੂੰ ਨਹੀਂ ਪਤਾ ਬੁਰਸ਼ ਕਿਹੜੇ ਲਿਖਣੇ ਆ? ਪੇਂਟ ਮਾਰਨ ਵਾਲੇ ਲਿਖਣੇ ਆ।
ਠੀਕ ਹੈ, ਤੇ ਹੋਰ?
ਹੋਰ ਫੈਨ ਲੈ ਆਈ ਦੋ ਪੈਕਟ, ਸਵੇਰੇ ਸਵੇਰੇ ਚਾਹ ਨਾ ਖਾਣਾ ਨਾ ਮੈਂ।
ਉਹ ਫੈਨ ਤਾਂ ਚਾਹਣਾ ਕਦੀ ਮੈਨੂੰ ਨਹੀਂ ਨਸੀਬ ਹੋਇਆ ਤੇ ਤੈਨੂੰ ਕਿੱਥੋਂ ਲਿਆਂਦਗੇ? ਉਹ ਚੱਲ ਤੂੰ ਇਹ ਦੱਸ ਵੀ ਦਿਨ ਕਿੰਨੇ ਕੁ ਲੱਗਣਗੇ?
ਦਸ ਕੁ ਦਿਨ ਲੱਗ ਜਣੇ ਆ।
ਦਸ ਦਿਨ? ਗਾੜੀ ਆ ਤਿੰਨ ਮੰਜ਼ਲੀ ਆ।
ਉਹ ਦਿਨ ਤੇ ਇੱਥੇ ਦੋ ਕੁ ਲੱਗਣੇ ਆ, ਬਾਕੀ ਬਾਹਰ ਵੀ ਬੜਾ ਕੰਮ ਸੋਇਆ, ਉੱਥੇ ਵੀ ਕਰਨਾ ਪੈਣਾ, ਅੱਠ ਦਿਨ ਉੱਥੇ ਲੱਗਣੇ ਆ।
ਆ ਪਾ ਚੰਗੀ ਜਾਉਣਾ ਤੇ ਜਿੱਧਰੋਂ ਆਇਆ ਉਧਰ ਨੂੰ ਹੀ ਤੁਰ ਜਾ, ਕਿਤੇ ਤੈਨੂੰ ਨਾ ਦਿਨਾਂ ਦੇ ਪਾ ਦਈਏ ਅਸੀਂ।